ਪ੍ਰਵਾਸੀ ਭਾਰਤੀਆਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਬਣਾਈ ਗਈ NRI ਸਭਾ ਪੰਜਾਬ ਦੀ ਚੋਣ ਹੋ ਚੁੱਕੀ ਹੈ। ਪਹਿਲਾਂ ਤੇ ਇਹ ਚੋਣ ਕਾਫੀ ਲਟਕੀ ਹੋਈ ਸੀ, ਲੰਮੇ ਸਮੇਂ ਤੋਂ ਇਸ ਚੋਣ ਦਾ ਲੋਕ ਇੰਤਜ਼ਾਰ ਕਰ ਰਹੇ ਸੀ। ਇਸ ਚੋਣ ਦੇ ਵਿੱਚ ਆਸਟ੍ਰੇਲੀਆ ਤੋਂ ਆਈ ਹੋਈ N R I Parvinder Kaur Banga ਨੇ ਇਸ ਦੇ ਵਿੱਚ ਬਾਜ਼ੀ ਮਾਰ ਲਈ ਹੈ। ਉਹਨਾਂ ਦਾ ਮੁੱਖ ਮੁਕਾਬਲਾ ਜਸਵੀਰ ਸਿੰਘ ਗਿੱਲ ਦੇ ਨਾਲ ਦੱਸਿਆ ਗਿਆ ਸੀ। ਗੌਰਤਲਬ ਹੈ ਕਿ ਪਹਿਲਾਂ ਇਸ ਮੁਕਾਬਲੇ ਦੀ ਦੌੜ ਦੇ ਵਿੱਚ ਸਾਬਕਾ ਪ੍ਰਧਾਨ ਕਮਲਜੀਤ ਸਿੰਘ ਹੇਅਰ ਵੀ ਸ਼ਾਮਲ ਸਨ, ਪਰ ਐਨ ਇੱਕ ਦਿਨ ਪਹਿਲਾਂ ਉਹਨਾਂ ਵੱਲੋਂ ਆਪਣਾ ਨਾਮਜ਼ਦਗੀ ਪੱਤਰ ਵਾਪਸ ਲੈ ਲਿਆ ਗਿਆ। ਗੌਰਤਲਬ ਹੈ ਕਿ ਪਰਵਿੰਦਰ ਕੌਰ ਬੰਗਾ NRI ਸਭਾ ਦੀ ਪਹਿਲੀ ਮਹਿਲਾ ਪ੍ਰਧਾਨ ਹੈ। ਹੁਣ ਦੇਖਣਾ ਇਹ ਹੋਵੇਗਾ ਕਿ NRI ਦੇ ਜਿਹੜੇ ਮਾਮਲੇ ਜੋ ਲੰਮੇ ਸਮੇਂ ਤੋਂ ਲਟਕਦੇ ਨੇ ਤੇ ਜੋ ਬਹੁਤ ਵੱਡੇ ਪੱਧਰ ਤੇ ਵਿਚਾਰੇ ਜਾਣੇ ਚਾਹੀਦੇ ਨੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਪਰਵਿੰਦਰ ਕੌਰ ਬੰਗਾ ਇਸ ਨੂੰ ਚੰਗੇ ਤਰੀਕੇ ਤੇ ਸਲੀਕੇ ਦੇ ਨਾਲ ਉਠਾ ਤੇ ਹੱਲ ਕਰ ਸਕਣਗੇ। ਇਹਨਾਂ ਚੋਣਾਂ ਦੇ ਵਿੱਚ ਪਰਵਿੰਦਰ ਕੌਰ ਬੰਗਾ, ਜਿਨ੍ਹਾਂ ਨੂੰ ਇੱਕ ਸੌ ਇਕਾਹਠ ਵੋਟਾਂ ਦੇ ਵਿੱਚੋਂ ਇੱਕ ਸੌ ਸੰਤਾਲੀ ਵੋਟਾਂ ਮਿਲੀਆਂ ਨੇ, ਜਦਕਿ ਹਾਰਨ ਵਾਲੇ ਉਮੀਦਵਾਰ ਨੂੰ ਸਿਰਫ ਚੌਦਾਂ ਵੋਟਾਂ ਦੇ ਨਾਲ ਹੀ ਸੰਤੁਸ਼ਟ ਹੋਣਾ ਪਿਆ। ਐਡੀਸ਼ਨਲ ਡਿਪਟੀ ਕਮਿਸ਼ਨਰ ਕਮ ਚੋਣ ਅਧਿਕਾਰੀ ਮੇਜਰ ਡਾਕਟਰ ਅਮਿਤ ਮਹਾਜਨ ਨੇ ਵੋਟਾਂ ਦੀ ਗਿਣਤੀ ਕੇਵਲ ਇੱਕ ਘੰਟੇ ਦੇ ਵਿੱਚ ਹੀ ਪੂਰੀ ਹੋਣ ਤੋਂ ਉਪਰੰਤ ਜੇਤੂ ਉਮੀਦਵਾਰ ਦਾ ਐਲਾਨ ਕਰ ਦਿੱਤਾ। ਪ੍ਰਧਾਨਗੀ ਦੀ ਚੋਣ ਜਿੱਤਣ ਵਾਲੀ ਪਰਵਿੰਦਰ ਕੌਰ ਬੰਗਾ ਨੂੰ ਉਸੇ ਵੇਲੇ ਹੀ ਜੇਤੂ ਸਰਟੀਫਿਕੇਟ ਵੀ ਦੇ ਦਿੱਤਾ ਗਿਆ। ਨਤੀਜੇ ਦਾ ਐਲਾਨ ਹੁੰਦਿਆਂ ਹੀ ਆਮ ਆਦਮੀ ਪਾਰਟੀ ਦੀ ਨਕੋਦਰ ਤੋਂ ਵਿਧਾਇਕਾ ਇੰਦਰਜੀਤ ਕੌਰ ਮਾਨ ਤੇ ਪਾਰਟੀ ਦੇ ਸੀਨੀਅਰ ਆਗੂ ਦੀਪਕ ਬਾਲੀ ਵੀ ਸਭਾ ਦੇ ਦਫ਼ਤਰ ਪਹੁੰਚੇ ਅਤੇ ਨਵੇਂ ਚੁਣੇ ਗਏ ਪ੍ਰਧਾਨ ਨੂੰ ਮੁਬਾਰਕਬਾਦ ਦਿੱਤੀ। ਇਸ ਉਪਰੰਤ NRI ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਲੋਕ ਸਭਾ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਵੀ ਉਚੇਚੇ ਤੌਰ ਤੇ ਪਹੁੰਚੇ। ਕੈਬਨਿਟ ਮੰਤਰੀ ਨੇ ਪ੍ਰਧਾਨ ਬਣਨ ਤੇ ਪਰਵਿੰਦਰ ਕੌਰ ਨੂੰ ਵਧਾਈ ਦਿੱਤੀ ਹੈ ਅਤੇ ਵੋਟਾਂ ਪਾਉਣ ਵਾਲੇ NRI ਵੀਰਾਂ ਦਾ ਧੰਨਵਾਦ ਵੀ ਕੀਤਾ ਹੈ। NRI ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ NRI ਸਭਾ ਦੀ ਮਹਿਲਾ ਪ੍ਰਧਾਨ ਬਣਨ ਤੇ ਪਰਵਿੰਦਰ ਕੌਰ ਬੰਗਾ ਨੂੰ ਵਧਾਈ ਦਿੰਦਿਆਂ ਐਨ ਆਰ ਆਈਜ਼ ਨੂੰ ਭਰੋਸਾ ਦਿਵਾਇਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਵੱਲੋਂ NRI ਸਭਾ ਪੰਜਾਬ ਦੇ ਨਾਲ ਮਿਲ ਕੇ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ।
ਸੀ ਜਿਹੜੇ ਨਵੇਂ ਹੋਰ ਵਧੀਆ ਕੰਮ ਜਿਹੜੇ ਆ ਉਹ NRI ਵਾਸਤੇ ਕਰਾਂਗੇ। ਤਿੰਨ ਤਰੀਕ ਨੂੰ ਪਠਾਨਕੋਟ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਪਹਿਲੀ NRI ਮਿਲਣੀ ਇਸ ਸਾਲ ਦੀ ਜਿਹੜੀ ਹੋ ਰਹੀ ਹੈ, ਔਰ ਲਾਜ਼ਮੀ ਪਰਮਿੰਦਰ ਕੌਰ ਦੀ ਅਗਵਾਈ ਦੇ ਹੇਠ ਬਹੁਤ ਵੱਡੀ ਪੱਧਰ ਤੇ NRI ਜਿਹੜੇ ਆ ਉਹ ਹਿੱਸਾ ਲੈਣ ਆਉਣਗੇ। ਮੈਂ ਸਭ ਉਹਨਾਂ NRI ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੰਨੀ ਠੰਡ ਦੇ ਵਿੱਚ, ਬੇਹੱਦ ਠੰਡ ਸੀਗੀ, ਕੋਹਰਾ ਸੀਗਾ, ਪਰ ਉਹਨਾਂ ਨੇ ਆ ਕੇ ਪਰਮਿੰਦਰ ਕੌਰ ਨੂੰ ਦੂਸਰੇ ਉਮੀਦਵਾਰਾਂ ਨੂੰ ਵੋਟਾਂ ਪਾਈਆਂ। ਭਾਵੇਂ ਕਿਉਂਕਿ ਦੇਸ਼ਾਂ ਵਿਦੇਸ਼ਾਂ ਦਾ ਮਸਲਾ, ਜਦੋਂ NRI ਸਭਾ ਬਣੀ ਉਦੋਂ ਤੇ ਬਹੁਤ ਲੋਕ ਬਣੇ ਸੀਗੇ, ਪਰ ਅੱਗੇ ਤੋਂ ਅਸੀਂ ਇਹਦੀ VOTING ਪ੍ਰਕਿਰਿਆ ਜਿਹੜੀ ਹੈ ਵੱਧ ਤੋਂ ਵੱਧ ਕਿੱਦਾਂ ਮਤਲਬ ਜਿਹੜਾ ਉਹ ਐਨ ਆਰ I ਵੀਰਾਂ ਨੂੰ ਇਹਦਾ ਪਾਰਟ ਬਣਾਇਆ ਜਾਵੇ, ਇਹਦਾ ਹਿੱਸਾ ਬਣਾਇਆ ਜਾਵੇ। ਅਸੀਂ VOTING ਦੀ ਪ੍ਰਕਿਰਿਆ ਜਿਹੜੀ ਹੈ ਹੁਣ ਬੈਠ ਕੇ ਇੱਕ ਵਧੀਆ ਢੰਗ ਨਾਲ ਬਣਾਵਾਂਗੇ ਕਿ ਜਿੱਥੇ ਵੀ ਬੰਦਾ ਬੈਠਾ ਉਹਨੂੰ ਇੰਡੀਆ ਆਉਣ ਦੀ ਲੋੜ ਨਾ ਪਵੇ, ਉਹ ਆਪਣੀ ਵੋਟ ਉੱਥੇ ਹੀ ਪਾ ਲੇ।
ਹੁਣ ਦੇਖਣਾ ਇਹ ਹੋਵੇਗਾ ਕਿ ਪਰਵਿੰਦਰ ਕੌਰ ਬੰਗਾ, ਜਿਹੜੇ ਕਿ ਐਨ ਆਰ I ਸਭਾ ਦੇ ਪਹਿਲੇ ਮਹਿਲਾ ਪ੍ਰਧਾਨ ਨੇ, ਕਿ ਉਹ ਆਪਣੇ ਕਾਰਜਕਾਲ ਦੇ ਦੌਰਾਨ ਜੋ ਐਨ ਆਰ I ਦੀਆਂ ਮੁੱਖ ਸਮੱਸਿਆਵਾਂ ਨੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਨਜਿੱਠਦੇ ਨੇ, ਕਿਉਂਕਿ ਸਰਕਾਰ ਦੇ ਨਾਲ ਇੱਕ ਵਧੀਆ ਤਾਲਮੇਲ ਬਣਾ ਕੇ ਉਹਨਾਂ ਨੂੰ ਪ੍ਰਵਾਸੀ ਭਾਰਤੀਆਂ ਦੀਆਂ ਸਾਰੀਆਂ ਸਮੱਸਿਆਵਾਂ ਦੇ ਉੱਪਰ ਗੌਰ ਕਰਨਾ ਪਏਗਾ। ਬਹੁਤ ਸਾਰੇ ਮਾਮਲੇ ਜੋ ਲੰਬਿਤ ਨੇ ਉਹਨਾਂ ਨੂੰ ਵੀ ਪਹਿਲ ਦੇ ਆਧਾਰ ਤੇ ਫਾਈਲਾਂ ਦੇ ਵਿੱਚੋਂ ਕੱਢ ਕੇ ਅਮਲੀ ਰੂਪ ਦੇ ਵਿੱਚ ਜਾਮਾ ਪਹਿਨਾਉਂਦਿਆਂ ਉਹਨਾਂ ਨੂੰ ਹੱਲ ਕਰਨਾ ਪਏਗਾ। ਉਹਨਾਂ ਦੇ ਉੱਪਰ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਵੀ ਬਣੀਆਂ ਹੋਈਆਂ ਨੇ। ਦੇਖਦੇ ਰਹੋ live Punjabi TV.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.